ਫਰੈਂਡਸ, ਅੱਜ ਦਾ ਜਿਹੜਾ ਆਪਣਾ ਟੌਪਿਕ ਹੈ ਜੀ, ਉਹ ਹੈਗਾ ਕਿ umbrella machine ਵਿੱਚ ਧਾਗਾ ਕਿੱਦਾਂ ਪਾਈਦਾ। ਠੀਕ ਹੈ, ਇਹ ਵੀਡੀਓ ਜਿਹੜੀ ਕਿ ਖਾਸ ਕਰਕੇ ਬਿਗਨਰਸ ਦੇ ਲਈ ਹੈ ਸਪੈਸ਼ਲ, ਅਤੇ ਜਿਨ੍ਹਾਂ ਨੇ ਕਿ ਹੁਣੇ ਹੁਣੇ machine ਖਰੀਦੀ ਹੈ, ਉਹਨਾਂ ਨੂੰ ਧਾਗਾ ਪਾਉਣ ਵਿੱਚ ਦਿੱਕਤ ਆਉਂਦੀ ਹੈ। ਠੀਕ ਹੈ, ਅਤੇ ਵੇਖੋ, ਜਿਹੜੀ ਆਪਣੀ ਸਿੰਪਲ machine ਹੁੰਦੀ ਹੈ, ਉਹਦਾ ਜਿਹੜਾ ਟੈਂਸ਼ਨ ਹੁੰਦਾ ਉਹ ਸਾਈਡ 'ਤੇ ਬਣਿਆ ਹੁੰਦਾ। ਠੀਕ ਹੈ ਜੀ, ਆਹ ਵਾਲਾ ਟੈਂਸ਼ਨ ਹੁੰਦਾ, ਇਹ ਸਾਈਡ 'ਤੇ ਬਣਿਆ ਹੁੰਦਾ ਵਾ, ਅਤੇ ਜਿਹੜੀ ਆਪਣੀ umbrella machine ਹੁੰਦੀ ਹੈ, ਉਹਦਾ ਜਿਹੜਾ ਟੈਂਸ਼ਨ ਹੁੰਦਾ ਇਹ ਅੱਗੇ ਦੀ ਤਰਫ ਬਣਿਆ ਹੁੰਦਾ। ਠੀਕ ਹੈ, ਅਤੇ ਆਹ ਆਪਣਾ ਇੱਕ ਉੱਪਰ ਹੋਲਡਰ ਹੁੰਦਾ ਜੀ, ਜਿਹਦੇ ਵਿੱਚ ਆਪਾਂ ਰੀਲ ਪਾਉਂਦੇ ਹਾਂ। ਠੀਕ ਹੈ ਜੀ, ਤਾਂ ਚਲੋ ਅੱਜ ਆਪਾਂ ਗੱਲ ਕਰਦੇ ਹਾਂ ਕਿ umbrella machine ਵਿੱਚ ਧਾਗਾ ਕਿੱਦਾਂ ਪਾਈਦਾ, ਅਤੇ ਆਪਾਂ ਤੁਹਾਨੂੰ ਦੱਸਦੇ ਹਾਂ। ਠੀਕ ਹੈ ਜੀ। ਹਾਂਜੀ, ਆਹ ਦੇਖੋ ਜੀ, ਆਹ ਆਪਣਾ ਰੀਲ ਹੋਲਡਰ ਹੁੰਦਾ ਵਾ, ਇਹਦੇ ਵਿੱਚ ਆਪਾਂ ਰੀਲ ਪਾਉਂਦੇ ਹਾਂ। ਠੀਕ ਹੈ, ਇੱਦਾਂ ਇਹਨੂੰ ਉੱਪਰ ਨੂੰ ਚੱਕਿਆ ਜਾਂਦਾ ਪਹਿਲਾਂ, ਫਿਰ ਇਹਦੇ ਵਿੱਚ ਇੱਦਾਂ ਰੀਲ ਪੈਂਦੀ ਹੈ। ਠੀਕ ਹੈ, ਹਾਂਜੀ, ਆਪਣੇ ਦੋ ਹੋਲ ਬਣੇ ਹੁੰਦੇ ਆ umbrella machine ਵਿੱਚ। ਠੀਕ ਹੈ, ਇਹਨਾਂ ਦੋਨਾਂ ਵਿੱਚ ਤੁਸੀਂ ਕਿਸੇ ਵਿੱਚ ਵੀ ਧਾਗਾ ਨਿਕਾਲ ਸਕਦੇ ਹੋ। ਇਹਦੇ ਵਿੱਚ ਦੀ ਜੀ ਇੱਦਾਂ ਧਾਗਾ ਕੱਢਣਾ। ਠੀਕ ਹੈ, ਆਹ ਜਿਹੜੀ ਪੱਤੀ ਹੈ, ਠੀਕ ਹੈ ਜੀ, ਇਹਦੇ ਨੀਚੇ ਦੀ ਧਾਗਾ ਕੱਢਣਾ ਆਪਾਂ ਨੇ। ਆਹ ਦੇਖੋ, ਅਤੇ ਆਹ ਜਿਹੜਾ ਧਾਗਾ ਵਾ, ਇਹ ਆਹ ਚੀਜ਼ ਜਿਹੜੀ ਪਾਈਪ ਜਿਹੀ ਬਣੀ ਹੋਈ, ਇਹਦੇ ਪਿੱਛੇ ਦੀ ਧਾਗਾ ਕੱਢਣਾ। ਠੀਕ ਹੈ ਜੀ, ਅਤੇ ਉਸ ਤੋਂ ਬਾਅਦ ਜੋ ਆਪਣਾ ਇਹ ਹੈ ਜੀ ਥਰਡ, ਇਹਦੇ ਵਿੱਚ ਪਾਉਣਾ ਵਾ, ਇਹ ਹੋਲ ਦੇ ਵਿੱਚ ਦੀ ਧਾਗਾ ਕੱਢਣਾ। ਫਿਰ ਆਹ ਪੱਤੀ ਬਣੀ ਹੁੰਦੀ ਹੈ ਜੀ, ਫਿਰ ਇਹਦੇ ਵਿੱਚ ਦੀ ਆਪਾਂ ਧਾਗਾ ਇੱਥੋਂ ਫੜ ਕੇ ਇਹਦੇ ਵਿੱਚ ਦੀ ਇੱਦਾਂ ਕੱਢ ਲੈਣਾ। ਠੀਕ ਹੈ, ਅਗਲਾ ਆ ਗਿਆ ਆਪਣਾ 5 ਨੰਬਰ, ਇਹਦੇ ਵੀ ਇੱਥੋਂ ਧਾਗਾ ਫੜ ਕੇ ਇੱਥੋਂ ਦੀ ਇੱਦਾਂ ਕੱਢ ਲੈਣਾ। ਹਾਂਜੀ, ਲਾਸਟ ਰਹਿ ਗਿਆ ਆਪਣਾ ਸੂਈ ਵਿੱਚ ਧਾਗਾ ਪਾਉਣਾ। ਠੀਕ ਹੈ ਜੀ, ਸੂਈ ਵਿੱਚ ਧਾਗਾ ਠੀਕ ਉੱਦਾਂ ਹੀ ਪੈਂਦਾ ਜਿੱਦਾਂ ਸਿੰਪਲ machine ਵਿੱਚ ਪਾਉਂਦੇ ਹਾਂ ਆਪਾਂ, ਇੱਧਰਲੀ ਸਾਈਡ ਦੀ। ਆਹ ਦੇਖੋ, ਠੀਕ ਹੈ ਜੀ, ਇਹ ਫਾਈਨਲ ਹੋ ਗਿਆ ਕਿ ਆਪਾਂ ਧਾਗਾ ਕਿੱਦਾਂ ਪਾਉਣਾ। ਠੀਕ ਹੈ, ਇੱਕ ਵਾਰੀ ਤੁਹਾਨੂੰ ਫਿਰ ਤੋਂ ਦੱਸ ਦਿੰਦੇ ਹਾਂ। ਫਸਟ ਆਪਾਂ ਉੱਪਰ ਰੀਲ ਪਾਉਣੀ ਆ ਪਹਿਲਾਂ ਹੋਲਡਰ ਵਿੱਚ। ਠੀਕ ਹੈ ਜੀ, ਅਤੇ ਫਿਰ ਆਪਾਂ ਜਿਹੜੇ ਦੋ ਹੋਲ ਹੁੰਦੇ ਨੇ, ਇਹਨਾਂ ਵਿੱਚ ਦੀ ਧਾਗਾ ਕੱਢਣਾ। ਠੀਕ ਹੈ, ਇਹ ਫਸਟ ਹੋ ਗਿਆ ਜਿੱਥੋਂ ਆਪਾਂ ਧਾਗਾ ਪਾਉਣਾ। ਫਿਰ ਆ ਸੈਕਿੰਡ ਹੋ ਗਿਆ ਜਿਹੜਾ ਟੈਂਸ਼ਨ ਹੁੰਦਾ ਜੀ, ਇਹਦੇ ਵਿੱਚ ਦੀ ਆਪਾਂ ਧਾਗਾ ਪਾਉਣਾ ਵਾ। ਥਰਡ ਹੋ ਗਿਆ ਇਹ ਹੋਲ ਦੇ ਵਿੱਚ ਦੀ ਧਾਗਾ ਕੱਢਣਾ। ਫੋਰਥ ਆਪਣਾ ਇਹ ਪੱਤੀ ਵਿੱਚ ਦੀ ਧਾਗਾ ਕੱਢਣਾ। 5 ਇਹਦੇ ਵਿੱਚ ਦੀ, ਅਤੇ 6 ਐਂਡ ਵਾਲਾ ਹੋ ਗਿਆ ਜੀ ਆਪਣਾ ਸੂਈ ਵਿੱਚ ਧਾਗਾ ਪਾਉਣਾ। ਠੀਕ ਹੈ ਜੀ, ਇਹ ਹੋ ਗਏ 6 ਸਟੈਪ ਫਾਈਨਲ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਨੀਚੇ ਧਾਗਾ ਪਾਉਣਾ। ਹਾਂਜੀ, ਇੱਦਾਂ ਆਪਾਂ machine ਚੱਕ ਕੇ ਤੁਹਾਨੂੰ ਦਿਖਾਉਂਦੇ ਹਾਂ। ਨੀਚੇ ਆਹ ਸ਼ਟਲ ਹੁੰਦਾ ਜੀ। ਠੀਕ ਹੈ, ਇਹਦੇ ਵਿੱਚ ਆਪਾਂ ਇੱਥੇ ਬੋਬਿਨ ਪਾਉਣੀ ਹੈ। ਆਹ ਦੇਖੋ ਜੀ, ਆਹ ਹੁੰਦੀ ਆਪਣੀ ਫਿਰਕੀ। ਠੀਕ ਹੈ, ਤੇ ਆਹ ਆਪਣੀ ਡੱਬੀ ਹੋ ਗਈ, ਠੀਕ ਹੈ ਜੀ। ਇਹਦੇ ਵਿੱਚ ਧਾਗਾ ਕਿਵੇਂ ਪਾਉਣਾ? ਹਾਂਜੀ, ਆਹ ਦੇਖੋ, ਇੱਦਾਂ ਧਾਗਾ ਆਪਾਂ ਪਹਿਲਾਂ ਥੋੜ੍ਹਾ ਜਿਹਾ ਕੱਢ ਲੈਣਾ, ਫਿਰ ਇਹਦੇ ਵਿੱਚ ਪਾਉਣਾ ਡੱਬੀ ਵਿੱਚ, ਇੱਥੋਂ ਕੱਢ ਕੇ ਇਹਦੇ ਵਿੱਚ ਦੀ ਆਹ ਜੋ ਹੁੰਦਾ ਜੀ, ਇਹਦੇ ਵਿੱਚ ਦੀ ਆਪਾਂ ਇੱਦਾਂ ਕੱਢ ਦੇਣਾ, ਠੀਕ ਹੈ। ਆਹ ਦੇਖੋ, ਇੱਦਾਂ ਫਿਰ ਕਿਹੜੀ ਆਪਣੀ ਘੁੰਮਣੀ ਚਾਹੀਦੀ ਆ। ਆਹ ਦੇਖੋ, ਅਤੇ ਹੁਣ ਆਪਾਂ ਜਿਹੜਾ ਆਪਣਾ ਸ਼ਟਲ ਹੁੰਦਾ, ਇਹਦੇ ਵਿੱਚ ਆਪਾਂ ਇੱਦਾਂ ਡੱਬੀ ਪਾ ਦੇਣੀ ਹੈ, ਠੀਕ ਹੈ। ਜਦ ਤੱਕ ਟਿੱਕ ਦੀ ਆਵਾਜ਼ ਨਹੀਂ ਆਉਂਦੀ ਤਾਂ ਪ੍ਰੋਪਰ ਡੱਬੀ ਸਹੀ ਨਹੀਂ ਪਊਗੀ। ਜਦੋਂ ਟਿੱਕ ਦੀ ਆਵਾਜ਼ ਆ ਗਈ ਤਾਂ ਸਮਝੋ ਕਿ ਡੱਬੀ ਸਹੀ ਪੈ ਗਈ ਆ। ਆਹ ਦੇਖੋ, ਆਹ ਦੇਖੋ, ਇਹ ਆਵਾਜ਼ ਆਉਣੀ ਚਾਹੀਦੀ ਹੈ, ਠੀਕ ਹੈ। ਚਲੋ ਹੁਣ ਆਪਾਂ ਤੁਹਾਨੂੰ ਉੱਪਰੋਂ ਦਿਖਾਉਂਦੇ ਹਾਂ। ਆਹ ਜਿਹੜਾ ਧਾਗਾ ਜੀ ਆਪਣਾ, ਇਹਨੂੰ ਇੱਕ ਵਾਰੀ ਇਹਦਾ ਨੀਚੇ ਕਰਨਾ ਤੇ ਜਿਹੜਾ ਨੀਚੇ ਡੱਬੀ ਵਾਲਾ ਧਾਗਾ ਉਹ ਆਪਣਾ ਉੱਪਰ ਆ ਜਾਏਗਾ, ਠੀਕ ਹੈ ਜੀ। ਬਸ ਜੀ, ਇਹੀ ਪ੍ਰੋਸੈਸ ਸੀਗੇ umbrella machine ਵਿੱਚ ਧਾਗਾ ਪਾਉਣ ਦੇ। ਅਗਰ ਤੁਹਾਨੂੰ ਸਾਡੀ ਵੀਡੀਓ ਜਿਹੜੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you ਜੀ।